ਗੁਰ ਪ੍ਰਸਾਦ। ਸ ਗ ਗ ਮ ਮ ਪ ਪ ਮ ਗ ਰੇ ਗ ਰੇ ਗ ਰੇ ਰੇ ਸ ਗ ਮ ਪ ਨੀ ਧ ਨੀ ਧ ਪ ਮ ਗ ਰੇ ਸ ਗੁਰ ਪ੍ਰਸਾਦ।
ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ।
ਹਾਥ ਧੇਰਾ ਤੇ ਪਰਮੇਸ਼ਵਰ ਸਗਲਾ ਸਗਲਾ ਦੁਰਤ ਮਿਟਾਇਆ। ਠਾਕੁਰ ਹੋਏ, ਠਾਕੁਰ ਹੋਏ, ਆਪ ਦਿਆਲ ਭਈ ਕਲਿਆਣ, ਆਨੰਦ ਰੂਪ ਹੋਈ ਹੈ ਉਬਰੇ ਬਾਲ ਗੋਪਾਲ। ਮੇਲ ਵਰ ਨਾਰ ਮੰਗਲ ਗਾਇਆ। ਮੇਲ ਵਰ ਨਾਰ ਮੰਗਲ ਗਾਇਆ, ਮੰਗਲ ਮੇਲ ਵਰ ਨਾਰ ਮੰਗਲ। ਰੇ ਨੇ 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 ਧ ਨੇ ਪ ਧ ਮ ਪ ਗ ਮ ਪ ਨੇ ਨੇ ਸਾ ਨੇ ਧ ਨੇ ਪ ਧ ਮ ਪ ਗ ਰੇ ਗ ਸਾ ਰੇ ਨੇ ਨੇ ਸਾ ਗ ਮ ਪ ਮ ਗ ਰੇ ਸ ਪ ਗ ਮ ਪ ਦ ਪ ਮ ਗ ਮ ਦ ਪ ਗ ਮ ਪ ਨੀ ਸਾ।
ਮੇਲ ਵਰਨ ਰੇ ਮੰਗਲ ਗਾਇਆ।
ਮੇਲ ਵਾਰੇ ਰੇ ਮੰਗਲ ਗਾਇ ਠਾਕੁਰ ਕਾ ਜੈਕਾਰ, ਕਉ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਨੈ ਸੀਤਲੰ ਚੰਦਰ ਦੇਵਾ, ਨੈ ਸੀਤਲੰ ਬਾਵਨ ਚੰਦਨ ਹੈ। ਨੈ ਸੀਤਲੰ ਬਾਵਨ ਚੰਦਨ ਹੈ, ਨੈ ਸੀਤਲੰ, ਨੈ ਸੀਤਲੰ ਚੰਦਰ ਦੇਵਾ, ਨੈ ਸੀਤਲੰ ਬਾਵਨ ਚੰਦਨ ਹੈ, ਨੈ ਸੀਤਲੰ ਸੀਤ ਰੁਤੇ ਨਾਨਕ ਸੀਤਲੰ ਸਾਧ ਸੁਵਜਨ ਹੈ। ਨੈ ਸੀਤਲੰ ਸਾਧ ਸੁਵਜਨ। ਨੈ ਵਿਚਰਤੈ ਨਿਰਭਯੰ ਸਤਰ ਸੈਨਾ, ਤੈ ਅੰਤੈ ਗੋਪਾਲ ਕੀਰਤਨ ਹੈ, ਤੈ ਅੰਤੈ ਗੋਪਾਲ ਕੀਰਤਨ ਕੀਰਤਨ ਆਨੰਦ ਗੁਣ ਨਿਦਾਨ ਗੁਣ ਤਨ ਤਨ ਗੁਰੂ ਕਰੇ ਬਨਵਾਜ ਨਿਵਾਜ। ਸਰਬੱਤ ਸੰਗਤ ਸਤਿਗੁਰ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸਤਿਗੁਰ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਜੋ ਸਤਿਗੁਰ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਡੇ ਤੇ ਮਹਾਨ ਬਖਸ਼ਿਸ਼ ਕੀਤੀ ਹੈ, ਮਹਾਨ ਕਿਰਪਾ ਕੀਤੀ ਹੈ। ਸਤਿਗੁਰ ਪਾਤਸ਼ਾਹ ਜੀ ਨੇ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਬਾਣੀ ਦਾ ਅਮੋਲ ਖਜ਼ਾਨਾ ਬਖਸ਼ਿਸ਼ ਕੀਤਾ ਹੈ। ਇਸ ਖਜ਼ਾਨੇ ਦੇ ਨਾਲ ਨਾਲ ਸਤਿਗੁਰ ਪਾਤਸ਼ਾਹ ਜੀ ਨੇ 31 ਰਾਗ ਬਖਸ਼ਿਸ਼ ਕੀਤੇ ਹਨ। 31 ਰਾਗ, ਉਸ ਤੋਂ ਉਪਰੰਤ ਮਿਸ਼ਰਤ ਰਾਗ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਹਨ। ਸਾਡੇ ਗੁਰੂ ਸਾਹਿਬਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਰਾਗ ਦਰਜ ਕੀਤੇ ਹਨ ਤੇ ਗੁਰੂ ਸਾਹਿਬਾਂ ਨੇ ਰਾਗ ਗਾਇਨ ਕੀਤੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕੀਰਤਨ ਕੀਤਾ ਹੈ।
ਰਾਗ ਗਾਇਨ ਕੀਤੇ ਹਨ। ਰਬਾਬ ਵਜਾਈ ਹੈ ਮਰਦਾਨਾ ਜੀ ਨੇ। ਰਬਾਬ ਦੀਆਂ ਤਰਬਾਂ ਦੇ ਨਾਲ, ਮਿੱਠੀ ਧੁਨ ਦੇ ਨਾਲ ਗੁਰੂ ਸਾਹਿਬ ਜੀ ਨੇ ਧੁਰ ਕੀ ਬਾਣੀ ਉਚਾਰਨ ਕੀਤੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਰੰਦੇ ਦੇ ਨਾਲ ਆਪ ਕੀਰਤਨ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਤਾਊਸ ਸਾਜ਼ ਤਿਆਰ ਕਰਵਾਇਆ ਹੁਕਮ ਦੇ ਕੇ, ਤੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ, ਭਾਈ ਤਾਊਸ ਦੇ ਨਾਲ ਕੀਰਤਨ ਕਰਿਆ ਕਰੋ। ਰਾਗੀ ਸਿੰਘਾਂ ਨੂੰ ਤਾਊਸ ਸਾਜ਼ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਤੇ ਮਹਾਨ ਕਿਰਪਾ ਕੀਤੀ। ਸਤਿਗੁਰ ਪਾਤਸ਼ਾਹ ਜੀ ਨੇ ਤਾਨਪੂਰੇ ਦੇ ਨਾਲ 235 ਰਾਗ ਗਾਇਨ ਕੀਤੇ ਹਨ, ਦਸਮ ਗ੍ਰੰਥ ਵਿੱਚ ਦਰਜ ਹਨ। ਉਪਰੰਤ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਰਬਲੋ ਪ੍ਰਕਾਸ਼ ਗ੍ਰੰਥ ਵਿੱਚ 20 ਤਰਾਨੇ ਉਹਨਾਂ ਨੇ ਲਿਖੇ ਹਨ ਆਪਣੀ ਕਲਮ ਤੋਂ। 20 ਤਰਾਨੇ, ਇਸ ਤਰ੍ਹਾਂ ਕਈ ਤਰ੍ਹਾਂ ਦੇ ਗੁਲਦਸਤੇ ਪਾਤਸ਼ਾਹ ਜੀ ਨੇ ਉਚਾਰਨ ਕੀਤੇ ਹਨ। ਤਾਂ ਗੁਰੂ ਸਾਹਿਬ ਜੀ ਨੇ ਰਾਗ ਦੇ ਨਾਲ ਸਾਨੂੰ ਜੋੜਿਆ ਹੈ। ਤਾਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਦਰਜ ਰਾਗ ਹੈ, ਧਨਾਸਰੀ ਰਾਗ, ਆਪ ਜੀ ਦੇ ਸਾਹਮਣੇ ਰੱਖਿਆ ਹੈ। ਮੰਗਲਾਚਰਨ ਆਪ ਜੀ ਨੇ ਸਰਵਣ ਕੀਤਾ ਹੈ। ਆਓ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਜਿੰਨੀ ਸੰਗਤ ਬੈਠੀ ਹੈ, ਬੜੇ ਪਿਆਰ ਦੇ ਨਾਲ ਸਰਵਣ ਕਰੋ। ਰਾਗ ਧਨਾਸਰੀ ਹੈ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ। ਇਹ ਧਨਾਸਰੀ ਚਾਰ ਤਰ੍ਹਾਂ ਦੀ ਧਨਾਸਰੀ ਗਾਇਨ ਕੀਤੀ ਜਾਂਦੀ ਹੈ। ਕਾਫੀ ਰਾਗ ਦੀ, ਕਾਫੀ ਅੰਗ, ਖਮਾਜ ਅੰਗ, ਭੈਰਵੀ ਅੰਗ, ਅਸਾਵਰੀ ਅੰਗ। ਇਹ ਚਾਰ ਤਰ੍ਹਾਂ ਦੀ ਧਨਾਸਰੀ ਗਾਇਨ ਕੀਤੀ ਜਾਂਦੀ ਹੈ। ਪਹਿਲਿਆਂ ਸਮਿਆਂ ਵਿੱਚ, ਪ੍ਰਾਚੀਨ ਸਮੇਂ ਵਿੱਚ ਜੋ ਧਨਾਸਰੀ ਪੁਰਾਤਨ ਰਾਗੀ ਸਿੰਘ ਜਾਂ ਪੁਰਾਤਨ ਗਵੱਈਏ ਗਾਉਂਦੇ ਸਨ, ਉਹ ਧਨਾਸਰੀ ਮਿਸ਼ਰਤ ਧਨਾਸਰੀ ਗਾਉਂਦੇ ਸਨ। ਤੋ ਇਹ ਜੋ ਧਨਾਸਰੀ ਆਪ ਜੀ ਦੇ ਸਨਮੁਖ ਹੈ, ਔੜ ਸੰਪੂਰਨ ਜਾਤੀ ਹੈ, ਔੜ ਸੰਪੂਰਨ। ਅਰੋਹ ਵਿੱਚ ਪੰਜ ਸਵਰ, ਅਵਰੋਹ ਵਿੱਚ ਸਵਰ, ਸੱਤ ਸਵਰ, ਤੇ ਇਹ ਔੜ ਸੰਪੂਰਨ ਜਾਤੀ ਜੀ ਜੋ ਧਨਾਸਰੀ ਹੈ, ਆਪ ਜੀ ਦੇ ਸਨਮੁਖ ਰੱਖਣ ਲੱਗੇ ਹਾਂ। ਤੋ ਸਾਧ ਸੰਗਤ ਜੀ, ਤਾਲ ਦੇ ਬਾਰੇ, ਤਾਲ ਹੈ ਜੋ ਆਪ ਜੀ ਦੇ ਸਨਮੁਖ, ਤਾਲ ਖਟ ਤਾਲ, ਜੋ ਖਟ ਤਾਲ ਹੈ ਬਹੁਤ ਕਠਿਨ ਹੈ। ਸਾਡੇ ਸਾਹਮਣੇ ਬੜੇ ਬੜੇ ਸੁੰਦਰ ਵਿਦਵਾਨ ਸਰੋਤੇ ਜਨ ਤੋ ਕੀਮਤੀ ਕੀਮਤੀ ਬੈਠੇ ਹਨ। ਤੋ ਅੱਜ ਆਨੰਦ ਆਏਗਾ, ਗੁਰੂ ਕਿਰਪਾ ਕਰੇ। ਮਨ ਜੁੜਿਆ ਤੁਹਾਡਾ ਵੀ ਤੇ ਸਾਡਾ ਵੀ ਮਨ ਜੁੜਿਆ ਹੈ। ਤੇ ਆਓ ਬੜੇ ਪਿਆਰ ਦੇ ਨਾਲ, ਤਾਲ ਖਟ ਤਾਲ ਹੈ, ਰਾਗ ਧਨਾਸਰੀ ਹੈ। ਤੋ ਖਟ ਤਾਲ ਹੈ ਜੋ 18 ਮਾਤਰ ਦਾ ਤਾਲ ਹੈ। ਤੇ ਜੋ ਖਟ ਤਾਲ ਤਾਲ ਸੀ, ਪੁਰਾਤਨ ਮਰਦੰਗ ਤੇ ਪਖਾਵਜ ਤੇ ਇਹ ਤਾਲ ਵਜਾਏ ਜਾਂਦੇ ਸਨ।
ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਕੀਤਾ ਕਿ ਵੱਡੇ ਵੱਡੇ ਤਾਲਾਂ ਵਿੱਚ ਕੀਰਤਨ ਕਰਕੇ ਗੁਰੂ ਸਾਹਿਬ ਨੇ ਸਾਨੂੰ ਸੇਧ ਦਿੱਤੀ ਹੈ, ਜਾਚ ਦੱਸੀ ਹੈ। ਤੋ ਖਟ ਤਾਲ ਹੈ ਜੋ, ਇਸ ਦੇ 9 ਵਿਭਾਗ ਹਨ, 6 ਤਾਲੀਆਂ ਹਨ, 3 ਖਾਲੀਆਂ ਹਨ। ਇਸ ਤਰ੍ਹਾਂ ਇਹ ਜੋ ਖਟ ਤਾਲ ਹੈ, ਇਸ ਦੀ ਆਰੰਭਤਾ ਕਰਨ ਲੱਗੇ ਹਾਂ। ਤੋ ਪ੍ਰਾਚੀਨ ਸਮਿਆਂ ਵਿੱਚ ਇਹ ਖਟ ਤਾਲ ਨੂੰ ਸਰਸਵਤੀ ਤਾਲ ਵੀ ਕਹਿੰਦੇ ਸਨ, ਲਕਸ਼ਮੀ ਤਾਲ ਵੀ ਕਹਿੰਦੇ ਸਨ, ਮਤ ਕੁਵੇਸ਼ਰੀ ਤਾਲ ਵੀ ਕਹਿੰਦੇ ਸਨ, ਮਲ ਤਾਲ ਵੀ ਕਹਿੰਦੇ ਸਨ। ਤੋ ਇਸੇ ਤਰ੍ਹਾਂ ਇਹ ਜੋ ਖਟ ਤਾਲ ਦਾ ਨਾਮ ਹੈ, ਕਈ ਤਰ੍ਹਾਂ ਦੇ ਨਾਲ ਯਾਦ ਕੀਤਾ ਜਾਂਦਾ। ਖਟ ਤਾਲ ਤੇ ਮਲ ਤਾਲ, ਇਹ ਦੋਵਾਂ ਦੇ ਜੋ ਤਾਲ ਦੇ ਸਰੂਪ ਹਨ ਇੱਕ ਜੈਸੇ ਹਨ, ਇਸ ਦੇ ਜੋ ਬੋਲ ਹਨ ਇੱਕ ਜੈਸੇ ਹਨ। ਤੋ ਆਓ ਗੁਰੂ ਸਾਹਿਬ ਜੀ ਦਾ ਸ਼ਬਦ ਹੈ ਧਨਾਸਰੀ ਮਹੱਲਾ ਪੰਜਵਾਂ, ਘਰ ਨੌਵਾਂ ਪੜਤਾਲ, 683 ਅੰਕ ਤੇ ਗੁਰੂ ਸਾਹਿਬ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਧਨਾਸਰੀ ਰਾਗ ਵਿੱਚ। ਤਾਂ ਆਓ ਬੜੇ ਪਿਆਰ ਤੇ ਸ਼ਰਧਾ ਪੂਰਵਕ ਧਨਾਸਰੀ ਰਾਗ ਦਾ ਆਨੰਦ ਪ੍ਰਾਪਤ ਕਰੋ। ਧਨਾਸਰੀ ਮਹੱਲਾ ਪੰਜਵਾਂ, ਘਰ ਨੌਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਹਰਿ ਚਰਨ ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਤਾਸੇ ਆਪਣੇ ਕੋ ਨਾਮ ਦੇਵੋ, ਤਾਸ ਆਪਣੇ ਕੋ ਨਾਮ ਦੇਵੋ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਦਾਸ ਆਪਣੇ ਕੋ ਨਾਮ ਦੇਵੋ। ਦਾਸ ਆਪਣੇ ਕੋ ਨਾਮ ਦੇਵੋ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ। ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ। ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ। ਸ ਗ ਮ ਪ ਪ ਸ ਗ ਮ ਪ ਨੀ ਦਾ ਨੀ ਦਾ ਪ ਪ ਪ। ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ। ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ। ਭੁਜੰਗ ਕੂਪ ਤੇ ਕਾਢ ਲੇਵੋ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ, ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਕਾਮ ਕ੍ਰੋਧ ਕਾਰ ਅੰਧ, ਕਾਮ ਕ੍ਰੋਧ ਕਾਰ ਅੰਧ, ਕਾਮ ਕ੍ਰੋਧ ਕਾਰ ਅੰਧ, ਕਾਮ ਕ੍ਰੋਧ ਕਾਰ ਅੰਧ। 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 ਸਾ ਨੇ ਨੇ ਦਾ ਨੇ ਪ ਦ ਮ ਪ ਗ ਸ ਗ ਮ ਪ ਨੇ ਸਾ ਨੇ ਦਾ ਪ ਮ ਗ ਰੇ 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 ਸਾ। ਕਾਮ ਕ੍ਰੋਧ
ਕਾਰ ਅੰਧ।
ਮਾਇਆ ਕੇ ਬੰਦੇ, ਮਾਇਆ ਕੇ ਬੰਦੇ, ਅਨੇਕ ਦੁਖ ਤਨ ਛਾਦ ਛਾਦ ਪੂਰੇ। ਪ੍ਰਭ ਬਿਨਾ ਆਨੰਦ ਨ ਰਾਖਨ ਹਾਰ, ਸਿਮਰਾਉ ਸਿਮਰਾਉ ਸਰਨ ਸੂਰ, ਨਾਮ ਸਿਮਰਾ ਸਰਨ ਸੂਰ, ਨਾਮ ਸਿਮਰਾ ਸਰਨ ਸੂਰ, ਨਾਮ ਸਿਮਰਾਉ ਸਰਨ ਸੂਰ, ਨਾਮ ਸਿਮਰਾਉ ਸਰਨ ਸੂਰ। ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ, ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ।
ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ
ਤਾਰਣਾ,
ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ
ਉਧਾਰਣਾ ਜੀ ਜੰਤ ਤਾਰਣਾ।
ਆ ਪਤਿਤ ਉਧਾਰਣਾ ਜੀ
ਜੰਤ ਤਾਰਣਾ,
ਪਤਿਤ ਉਧਾਰਣਾ ਜੀ ਜੰਤ ਤਾਰਣਾ। ਦੁੰਗਟ ਦੁੰਗਟ ਦੁੰਗ ਦੁੰਗ ਨਟ ਕਿੜਦਾ
ਦੁੰਗਟ ਦੁੰਗਟ
ਦੁੰਗਟ ਦੁੰਗਟ ਦੁੰਗ ਦੁੰਗ ਨਟ ਕਿੜਦਾ ਤਿਟ ਦੁੰਗਟ ਦੁੰਗਟ ਦੁੰਗ ਦੁੰਗ ਦੁੰਗਟ ਦੁੰਗਟ ਦੁੰਗ ਦੁੰਗ ਨਟ ਕਿੜਦਾ ਤਿਟ ਦੁੰਗਟ ਦੁੰਗਟ ਦੁੰਗ ਦੁੰਗ ਨਟ ਕਿੜਦਾ ਤਿਟ ਤਿਟ ਕਿਤ ਕਿਤ ਧਾ ਤਿਟ ਕਿਤ ਕਿਤ ਧਾ ਤਿਟ ਕਿਤ ਕਿਤ ਧਾ। ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ
ਜੰਤ ਤਾਰਣਾ।
ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ
ਜੰਤ ਤਾਰਣਾ,
ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ, ਪਤਿਤ ਉਧਾਰਣਾ, ਪਤਿਤ ਉਧਾਰਣਾ ਜੀ
ਜੰਤ ਤਾਰਣਾ,
ਪਤਿਤ ਉਧਾਰਣਾ ਜੀ
ਜੰਤ ਤਾਰਣਾ।
ਪਤਿਤ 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 ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ
ਜੰਤ ਤਾਰਣਾ,
ਪਤਿਤ ਉਧਾਰਣਾ ਜੀ ਜੰਤ ਤਾਰਣਾ। ਵੇਦ ਉਚਾਰ ਨਹੀਂ ਅੰਤ ਪਾਇਓ, ਵੇਦ ਉਚਾਰ ਨਹੀਂ ਅੰਤ ਪਾਇਓ, ਵੇਦ ਉਚਾਰ ਨਹੀਂ ਅੰਤ ਪਾਇਓ। ਪਤਿਤ ਉਧਾਰਣਾ ਜੀ ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ ਜੰਤ ਤਾਰਣਾ।
ਜੰਤ ਤਾਰਣਾ,
ਪਤਿਤ ਉਧਾਰਣਾ ਜੀ ਜੰਤ ਤਾਰਣਾ, ਪਤਿਤ ਉਧਾਰਣਾ ਜੀ ਜੰਤ ਤਾਰਣਾ। ਨੇ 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 ਦਾ ਨੇ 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 ਧਾ ਨੇ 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 ਦਾ ਨੇ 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 ਦਾ ਨੇ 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 ਦਾ ਨੇ ਪਾ ਦਾ ਮਾ ਪਾ ਗਾ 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 ਮਾ ਮਾ ਪਾ ਪਾ ਨੇ ਨੇ ਸਾ ਨੇ ਨੇ ਸਾ ਨੇ ਨੇ ਸਾ ਨੇ ਸਾ ਨੇ ਸਾ ਨਾ ਨਾ ਜੀ ਜੰਤ ਤਾਰਣਾ ਪਤਿਤ ਧਰਣਾ ਧੀ ਜੰਤ ਧਰਣਾ ਧੀ ਜੰਤ ਤਾ ਪਦੰ ਧਰਣਾ ਧੀ ਜੰਤ ਧਰਣਾ ਪਦੰ ਧਰਣਾ ਧੀ ਜੰਤ ਧਰਣਾ ਪਦੰ ਧਰਣਾ ਧੀ ਜੰਤ ਧਰਣਾ ਪਦੰ ਧਰਣਾ ਧੀ ਜੰਤ ਧਰਣਾ। ਵੇਦ ਉਚਾਰਨ ਅੰਤ ਪਾਇਓ, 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 ਵੇਦ ਉਚਾਰਨ ਅੰਤ ਪਾਇਓ। ਗੁਣ ਸੁਖ ਸਾਗਰਾ ਰਾਮ ਰਤਨ ਨਾਗਰਾ, ਗੁਣ ਸੁਖ ਸਾਗਰਾ ਰਾਮ ਰਤਨ ਨਾਗਰਾ, ਗੁਣ ਸੁਖ ਸਾਗਰਾ ਰਾਮ ਰਤਨ ਨਾਗਰਾ, ਗੁਣ ਸੁਖ ਸਾਗਰਾ ਰਾਮ ਰਤਨ ਨਾਗਰਾ। ਭਗਤ ਵਛਲ ਨਾਨਕ ਗਾਇਓ, ਚਰਨ ਸਰਨ ਗੋਬਿੰਦ ਦੁਖ ਭੰਜਨਾ, ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ। ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ। ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ, ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ, ਹਰਿ ਚਰਨ ਸਰਨ ਗੋਬਿੰਦ ਦੁਖ ਭੰਜਨਾ।
ਇਹ ਆਪ ਜੀ ਨੇ ਗੁਰੂ ਸਾਹਿਬ ਜੀ ਦਾ ਬਖਸ਼ਿਆ ਜੋ ਰਾਗ ਹੈ, ਧਨਾਸਰੀ ਰਾਗ, ਇਸ ਸਮੇਂ ਦਾ ਰਾਗ ਹੈ। ਤੇ ਧਨਾਸਰੀ ਵਿੱਚ ਜੋ ਪੜਤਾਲ ਸਾਹਿਬਾਂ ਨੇ ਉਚਾਰਨ ਕੀਤੀ ਸੀ, ਉਸ ਪੜਤਾਲ ਦਾ ਆਨੰਦ ਆਪ ਜੀ ਨੇ ਪ੍ਰਾਪਤ ਕੀਤਾ ਹੈ। ਤੇ ਆਪ ਜੀ ਦੀ ਬਖਸ਼ਿਸ਼ ਦੁਆਰਾ, ਆਪ ਜੀ ਦੀਆਂ ਅਸੀਸਾਂ ਦੁਆਰਾ ਸਰੋਤੇ ਜਨ ਜਦੋਂ ਸਰਵਣ ਕਰਦੇ ਹਨ ਤੇ ਮਨ ਕਰਦਾ ਹੈ ਕਿ ਮਿਹਨਤ ਕਰਕੇ ਗੁਰੂ ਸਾਹਿਬ ਦੀ ਅਸੀਸ, ਸੰਗਤ ਦੀ ਅਸੀਸ ਲਈ ਜਾਵੇ। ਇਸ ਵਾਸਤੇ ਮਿਹਨਤ ਕੀਤੀ ਹੈ, ਆਪ ਜੀ ਨੇ ਸਰਵਣ ਕੀਤਾ ਹੈ ਤੇ ਸਾਡਾ ਮਨ ਖੁਸ਼ ਹੋਇਆ ਹੈ। ਤੇ ਸਾਧ ਸੰਗਤ ਜੀ ਆਓ।